ਵਚਨ ਵੱਲ ਚੱਲਾਂਗੇ, 5 ਦੀ 1 ਤੋਂ ਅਸੀਂ ਪੜ੍ਹਾਂਗੇ।
ਭੀੜ ਨੂੰ ਵੇਖ ਕੇ ਉਹ ਪਹਾੜ ਉੱਤੇ ਚੜ੍ਹ ਗਿਆ। ਅਰ ਜਦ ਬੈਠਾ, ਤਦ ਉਹਦੇ ਚੇਲੇ ਉਹਦੇ ਕੋਲ ਆਏ ਅਤੇ ਉਸਨੇ ਆਪਣਾ ਮੂੰਹ ਖੋਲ੍ਹਿਆ ਅਤੇ ਉਹਨਾਂ ਨੂੰ ਇਹ ਉਪਦੇਸ਼ ਦੇਣ ਲੱਗਾ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਜਦੋਂ ਭੀੜ ਵੇਖੀ ਤਾਂ ਉਹ ਇੱਕ ਜਗ੍ਹਾ, ਉੱਚੀ ਜਗ੍ਹਾ ਤੇ ਬੈਠ ਕੇ ਕੀ ਕਰਨ ਲੱਗ ਪਿਆ? ਉਪਦੇਸ਼ ਦੇਣ ਲੱਗਾ ਔਰ ਚੇਲੇ ਉਹਦੇ ਨਾਲ ਸੀਗੇ। ਹਾਂਜੀ।
ਧੰਨ ਉਹ ਜਿਹੜੇ ਦਿਲ ਦੇ ਗਰੀਬ ਹਨ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ।
ਅੱਜ ਅਸੀਂ ਸੁਰਗ ਦਾ ਰਾਜ ਮੰਗਦੇ ਹਾਂ। ਬਚਨ ਲਿਖਿਆ, ਜ਼ੋਰ ਮਾਰਨ ਵਾਲੇ ਸੁਰਗ ਦੇ ਰਾਜ ਨੂੰ ਕੀ ਕਰਨਗੇ? ਖੋਹ ਲੈਣਗੇ। ਪਰ ਜਿਹੜੇ ਦਿਲ ਦੇ ਵੀ ਗਰੀਬ ਆ, ਗਰੀਬ ਦਾ ਮਤਲਬ ਸਮਝਦੇ ਨਾ? ਜਿਹੜਾ ਗਰੀਬ ਆ ਨਾ, ਉਹ ਸਾਰਿਆਂ ਨਾਲੋਂ ਜ਼ਿਆਦਾ ਅਮੀਰ ਹੁੰਦਾ ਆ। ਹਾਲੇਲੂਇਆ। ਔਰ ਜਦੋਂ ਨਾ ਦਾਨ ਦੇਣ ਦੀ ਵਾਰੀ ਆਈ, ਪ੍ਰਭੂ, ਇੱਕ ਨਾ ਵਿਧਵਾ ਨੇ ਮਤਲਬ ਦੋ ਦੋ ਦਮੜੀਆਂ ਪਾਈਆਂ ਤੇ ਪ੍ਰਭੂ ਨੇ ਕਿਹਾ, ਇਹਨੇ ਆਪਣਾ ਸਾਰਾ ਕੁਝ ਹੀ ਪਾ ਦੇ ਦਿੱਤਾ ਆ। ਹਾਲੇਲੂਇਆ। ਕਿਉਂਕਿ ਜੋ ਇਹਦੇ ਕੋਲ ਪੂੰਜੀ ਸੀ, ਇਹਦੇ ਕੋਲ ਦੋ ਦਮੜੀਆਂ ਸੀਗੀਆਂ, ਇਹਨੇ ਉਹ ਵੀ ਪਾਤੀਆਂ ਦਾਨ ਲਈ, ਇਹਨੇ ਸਾਰਿਆਂ ਨਾਲੋਂ ਜ਼ਿਆਦਾ ਦਿੱਤਾ। ਹਾਲੇਲੂਇਆ। ਅੱਜ ਅਸੀਂ ਕੀ ਆ? ਅਸੀਂ ਦੇਖਦੇ ਆ ਕਿ ਯਾਰ ਇਹ ਛੋਟਾ ਹੋਣਾ ਚਾਹੀਦਾ ਹੈ। ਹਾਲੇਲੂਇਆ। ਉਹ ਜਿੱਦਾਂ ਤੁਸੀਂ ਪਰਮੇਸ਼ਰ ਦੇ ਨਾਲ ਕਰੋਗੇ, ਪਰਮੇਸ਼ਰ ਬਹੁਤਾਇਤ ਨਾਲ ਤੁਹਾਡੇ ਨਾਲ ਕਰੇਗਾ। ਹਾਲੇਲੂਇਆ। ਕਿਉਂਕਿ ਸੁਲੇਮਾਨ ਨੇ ਹਜ਼ਾਰਾਂ ਵਿੱਚ ਬਲੀਆਂ ਦਿੱਤੀਆਂ ਉਹਨੇ। ਉਸ ਸਮੇਂ ਦੇ ਅਨੁਸਾਰ ਬਚਨ 'ਚ ਲਿਖਿਆ ਹਜ਼ਾਰਾਂ ਵਿੱਚ ਗਾਈਆਂ, ਬਲਦ, ਭੇਡਾਂ, ਜਿਹਨੂੰ ਜੋ ਕੁਝ ਵੀ ਸੀਗਾ, ਹਜ਼ਾਰਾਂ ਵਿੱਚ ਸੀਗਾ। ਔਰ ਜਦੋਂ ਸੁਪਨੇ ਵਿੱਚ ਪਰਮੇਸ਼ਰ ਨੇ ਉਹਦੇ ਨਾਲ ਗੱਲ ਕੀਤੀ ਔਰ ਉਹਨੇ ਕਿਹਾ ਕਿ ਪਰਮੇਸ਼ਰ, ਮੈਨੂੰ ਬੁੱਧ ਦੇ ਤਾਂ ਜੋ ਮੈਂ ਤੇਰੇ ਲੋਕਾਂ ਦਾ ਕੀ ਕਰ ਸਕਾਂ? ਨਿਆਂ ਕਰ ਸਕਾਂ। ਪਰਮੇਸ਼ਰ ਨੇ ਸੁਲੇਮਾਨ ਨੂੰ ਕੀ ਦਿੱਤੀ ਜੀ? ਬੁੱਧ ਦਿੱਤੀ। ਬਾਕੀ ਵੀ ਚੀਜ਼ਾਂ ਦਿੱਤੀਆਂ ਪਰਮੇਸ਼ਰ ਨੇ, ਸੋਨਾ, ਚਾਂਦੀ, ਯੁੱਧ ਦੇ ਹਥਿਆਰ, ਸਾਰਾ ਕੁਝ ਦਿੱਤਾ ਪਰਮੇਸ਼ਰ ਨੇ। ਔਰ ਬਚਨ 'ਚ ਇਸ ਤਰ੍ਹਾਂ ਲਿਖਿਆ, ਪਰਮੇਸ਼ਰ ਕਹਿੰਦਾ ਕਿ ਨਾ ਤੇਰੇ ਤੋਂ ਪਹਿਲਾਂ ਏਦਾਂ ਦਾ ਕੋਈ ਬੁੱਧਵਾਨ ਹੋਵੇਗਾ, ਨਾ ਹੀ ਕੋਈ ਹੋਇਆ ਆ। ਹਾਲੇਲੂਇਆ। ਕਿਉਂਕਿ ਸਾਡਾ ਪਰਮੇਸ਼ਰ ਜਿਹੜਾ ਆ, ਸਭ ਕੁਝ ਕਰਨ ਦੀ ਕੀ ਰੱਖਦਾ ਆ? ਤਾਕਤ ਰੱਖਦਾ ਪਰਮੇਸ਼ਰ। ਪਰ ਬਚਨ ਕਹਿੰਦਾ, ਧੰਨ ਉਹ ਜਿਹੜੇ ਦਿਲ ਦੇ ਗਰੀਬ ਆ। ਜੇ ਕਿਸੇ ਨੂੰ ਦੁੱਖ ਆ, ਕਿਸੇ ਨੂੰ ਮੁਸੀਬਤ ਆ, ਕਿਸੇ ਨੂੰ ਤੰਗੀ ਆ, ਉਹਦੇ ਨਾਲ ਦੁਖੀ। ਹਾਲੇਲੂਇਆ। ਮਦਦ ਕਰਨ ਵਾਲੇ, ਅਗਰ ਤੁਸੀਂ ਮਦਦ ਕਰਨ ਵਾਲੇ ਹੋ, ਪਰਮੇਸ਼ਰ ਤੁਹਾਡੀ ਮਦਦ ਕਰੇਗਾ। ਹਾਲੇਲੂਇਆ। ਅੱਗੇ ਹਾਂਜੀ ਪੜ੍ਹਾਂਗੇ।
ਧੰਨ ਉਹ ਜਿਹੜੇ ਸੋਗ ਕਰਦੇ ਹਨ, ਕਿਉਂ ਜੋ ਸ਼ਾਂਤ ਕੀਤੇ ਜਾਣਗੇ।
ਹਾਲੇਲੂਇਆ। ਪ੍ਰਭੂ ਜੀ ਕਹਿੰਦੇ, ਧੰਨ ਉਹ ਜਿਹੜੇ ਸੋਗ ਕਰਦੇ ਆ।
ਬਚਨ 'ਚ ਲਿਖਿਆ, ਸੋਗ ਕਰਨ ਵਾਲਿਆਂ ਲਈ ਸੋਗ ਕਰੋ, ਹੱਸਣ ਵਾਲਿਆਂ ਨਾਲ ਹੱਸੋ। ਹਾਲੇਲੂਇਆ। ਕਿਉਂਕਿ ਪ੍ਰਭੂ ਕਹਿੰਦਾ, ਮੈਂ ਤੁਹਾਡੇ ਸੋਗ ਨੂੰ ਕੀ ਕਰਾਂਗਾ? ਆਨੰਦ ਵਿੱਚ ਬਦਲ ਦਿਆਂਗਾ। ਅਗਰ ਕੋਈ ਦੁਖੀ ਆ, ਕੋਈ ਲਾਚਾਰ ਆ, ਕੋਈ ਬਿਮਾਰ ਆ, ਬੈਠ ਕੇ ਪ੍ਰਾਰਥਨਾ ਕਰੋ ਉਹਦੇ ਲਈ। ਅੱਜ ਅਸੀਂ ਕਹਿੰਦੇ, ਪ੍ਰਭੂ ਮੈਨੂੰ ਦੇ ਦੇ, ਪ੍ਰਭੂ ਮੈਨੂੰ ਦੇ ਦੇ। ਹਾਲੇਲੂਇਆ। ਹੰਨਾ ਨੂੰ ਉਦੋਂ ਤੱਕ ਨਹੀਂ ਮਿਲਿਆ। ਹੰਨਾ ਦੀ ਪ੍ਰਾਰਥਨਾ ਇਹ ਸੀ ਕਿ ਪ੍ਰਭੂ ਮੈਨੂੰ ਪੁੱਤਰ ਦੇ, ਮੇਰੇ ਘਰ ਵਿੱਚ ਰਵੇ, ਮੇਰੀ ਕੀ ਕਰੇ? ਟਹਿਲ ਸੇਵਾ ਕਰੇ। ਮਿਲਿਆ ਨਹੀਂ। ਜਦ ਉਹਦੀ ਪ੍ਰਾਰਥਨਾ ਤਬਦੀਲ ਹੋ ਗਈ ਨਾ, ਉਹਨੇ ਕਿਹਾ ਕਿ ਪਰਮੇਸ਼ਰ, ਜੇ ਤੂੰ ਆਪਣੀ ਦਾਸੀ ਵੱਲ ਧਿਆਨ ਕਰੇ, ਤੂੰ ਮੈਨੂੰ ਪੁੱਤਰ ਦੇਵੇਂ, ਉਹ ਜਿੰਨਾ ਚਿਰ ਜਿਉਂਦਾ ਰਹੇਗਾ, ਤੇਰੀ ਕੀ ਕਰੇਗਾ? ਉਹ ਸੇਵਾ ਕਰੇਗਾ। ਪਰਮੇਸ਼ਰ ਨੂੰ ਉਹ ਗੱਲ ਕੀ ਲੱਗੀ? ਚੰਗੀ ਲੱਗੀ। ਹਾਲੇਲੂਇਆ। ਕਿਉਂਕਿ ਅਸੀਂ ਆਪਣੇ ਲਈ ਮੰਗਦੇ ਆ, ਸਾਨੂੰ ਮਿਲਦਾ ਨਹੀਂ ਹੈਗਾ। ਜਦੋਂ ਤੁਸੀਂ ਦੂਸਰੇ ਲਈ ਮੰਗੋਗੇ ਨਾ, ਪਰਮੇਸ਼ਰ ਦੇ ਕੰਮਾਂ ਲਈ ਕਰੋਗੇ, ਜਦੋਂ ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਕਰੋਗੇ ਤਾਂ ਪਰਮੇਸ਼ਰ ਤੁਹਾਡੇ ਲਈ ਖੜਾ ਹੋਵੇਗਾ। ਬਚਨ 'ਚ ਲਿਖਿਆ, ਉਸ ਤੋਂ ਬਾਅਦ ਪਰਮੇਸ਼ਰ ਨੇ ਸੈਮੂਅਲ ਤੋਂ ਬਾਅਦ ਹੰਨਾ ਨੂੰ ਹੋਰ ਵੀ ਧੀਆਂ ਪੁੱਤਰ ਦਿੱਤੇ, ਕਿਉਂਕਿ ਬਚਨ 'ਚ ਲਿਖਿਆ, ਪਰਮੇਸ਼ਰ ਪੱਥਰਾਂ ਵਿੱਚੋਂ ਵੀ ਬਾਲਕ ਪੈਦਾ ਕਰਨ ਦੀ ਤਾਕਤ ਰੱਖਦਾ ਪਰਮੇਸ਼ਰ। ਐਦਾਂ ਦਾ ਪਰਮੇਸ਼ਰ ਆ। ਜੋ ਪਰਮੇਸ਼ਰ ਚਾਹੁੰਦਾ ਆ, ਉਹ ਪਰਮੇਸ਼ਰ ਕੀ ਆ? ਕਰਦਾ ਆ। ਧੰਨ ਉਹ ਜਿਹੜੇ ਸੋਗ ਕਰਦੇ ਆ, ਉਹ ਕੀ ਕੀਤੇ ਜਾਣਗੇ?
ਸ਼ਾਂਤ।
ਸ਼ਾਂਤ ਕੀਤੇ ਜਾਣਗੇ। ਕਿਸੇ ਦੇ ਦੁੱਖ ਨੂੰ, ਕਿਸੇ ਦੇ ਦਰਦ ਨੂੰ ਦੇਖ ਕੇ ਆਪ ਦੁਖੀ ਹੁੰਨੇ ਆ। ਪ੍ਰਭੂ, ਇਹ ਭੈਣ ਚੰਗੀ ਹੋ ਜਾਏ, ਪ੍ਰਭੂ, ਇਹ ਭਾਈ ਚੰਗਾ ਹੋ ਜਾਏ, ਪ੍ਰਭੂ, ਇਹਨੂੰ ਜੌਬ ਮਿਲ ਜਾਏ, ਪ੍ਰਭੂ, ਇਹਨੂੰ ਆ ਏਦਾਂ ਏਦਾਂ। ਜਦੋਂ ਤੁਸੀਂ ਕਿਸੇ ਸੰਤ ਲੋਕ ਲਈ ਪ੍ਰਾਰਥਨਾ ਕਰਦੇ ਆ, ਪ੍ਰਭੂ ਦੇ ਦਾਸ ਔਰ ਦਾਸੀਆਂ ਲਈ ਪ੍ਰਾਰਥਨਾ ਕਰਦੇ ਆ, ਪਰਮੇਸ਼ਰ ਦੇ ਕੰਮਾਂ ਲਈ ਪ੍ਰਾਰਥਨਾ ਕਰਦੇ ਆ, ਜਦੋਂ ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਪ੍ਰਾਰਥਨਾ ਕਰਦੇ ਆ, ਪਰਮੇਸ਼ਰ ਬਹੁਤਾਇਤ ਨਾਲ ਤੁਹਾਨੂੰ ਦਿੰਦਾ ਆ। ਹਾਲੇਲੂਇਆ। ਅੱਜ ਅਸੀਂ ਮੰਗਦੇ ਆ, ਮਿਲਦਾ ਨਹੀਂ ਹੈਗਾ। ਕਿਉਂ ਨਹੀਂ? ਕਿਉਂਕਿ ਸਾਡੀ ਪ੍ਰਾਰਥਨਾ ਜਿਹੜੀ ਆ, ਆਪਣੇ ਲਈ ਆ। ਅੱਜ ਤੋਂ ਆਪਣੇ ਲਈ ਪ੍ਰਾਰਥਨਾ ਕਰਨੀ ਛੱਡ ਦਿਓ। ਵਚਨ ਕਹਿੰਦਾ, ਜਿਹੜੇ ਦਿਲ ਦੇ ਗਰੀਬ ਆ, ਸੁਰਗ ਦਾ ਰਾਜ ਕਿਹਦਾ ਹੋਵੇਗਾ? ਉਹਨਾਂ ਦਾ ਹੋਵੇਗਾ। ਔਰ ਜਿਹੜੇ ਸੋਗ ਕਰਦੇ ਆ, ਕਿਸੇ ਦੇ ਦੁੱਖ ਨੂੰ ਦੇਖ ਕੇ ਆਪਣਾ ਦੁੱਖ ਸਮਝਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਦੁੱਖ ਨੂੰ ਦੇਖ ਕੇ ਆਪਣਾ ਦੁੱਖ ਸਮਝਦੇ ਆ ਕਿ ਪ੍ਰਭੂ ਇਹਨੂੰ ਚੰਗਾ ਕਰ ਦੇ, ਪ੍ਰਭੂ ਤੁਹਾਡੀ ਪ੍ਰਾਰਥਨਾ ਨੂੰ ਸੁਣ ਕੇ ਕੀ ਕਰੇਗਾ? ਉਹਨੂੰ ਚੰਗਾ ਕਰ ਦੇਵੇਗਾ। ਹਾਲੇਲੂਇਆ। ਉਹ ਤੁਹਾਨੂੰ ਕੀ ਕਰੇਗਾ? ਆਪਣੀ ਸ਼ਾਂਤੀ ਦੇਵੇਗਾ ਪ੍ਰਭੂ, ਜਿਹੜੀ ਪ੍ਰਭੂ ਨੇ ਕਿਹਾ ਕਿ ਮੈਂ ਤੁਹਾਨੂੰ ਆਪਣੀ ਸ਼ਾਂਤੀ ਦਿੰਦਾ ਆ। ਹਾਲੇਲੂਇਆ। ਦੁਨੀਆ ਵਿੱਚ ਸ਼ਾਂਤੀ ਨਾ ਲੱਭਿਓ, ਕਿਉਂਕਿ ਦੁਨੀਆ ਵਿੱਚ ਦੁੱਖ ਆ, ਪਰੇਸ਼ਾਨੀਆਂ ਆ। ਪ੍ਰਭੂ ਕਹਿੰਦਾ, ਪਰ ਹੌਸਲਾ ਨਾ ਹਾਰਿਓ, ਮੈਂ ਦੁਨੀਆ ਨੂੰ ਕੀ ਲਿਆ ਸੀ? ਜਿੱਤ ਲਿਆ, ਜਗਤ ਨੂੰ ਜਿੱਤ ਲਿਆ। ਹਾਂਜੀ, ਅੱਗੇ ਪੜ੍ਹਾਂਗੇ।
ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਧਰਤੀ ਦੇ ਵਾਰਸ ਹੋਣਗੇ।
ਹਾਲੇਲੂਇਆ। ਧੰਨ ਉਹ ਜਿਹੜੇ ਹਲੀਮ ਆ।
ਹਲੀਮ ਦਾ ਮਤਲਬ ਸਮਝਦੇ ਆ? ਅਧੀਨ। ਕਿਹਦੇ ਅਧੀਨ ਜੀ? ਪਰਮੇਸ਼ਰ ਦੇ ਅਧੀਨ। ਹਾਲੇਲੂਇਆ। ਜੋ ਪਰਮੇਸ਼ਰ ਕਹਿੰਦਾ ਆ, ਜੋ ਪਰਮੇਸ਼ਰ ਤੁਹਾਨੂੰ ਵਚਨ ਵਿੱਚ ਗਾਈਡ ਕਰਦਾ ਆ। ਹਾਲੇਲੂਇਆ। ਜਦੋਂ ਅਸੀਂ ਯੋਹੰਨਾ ਜੀ 14 ਅਧਿਆਇ, ਉਹਦੀ 26 ਆਇਤ ਪੜ੍ਹਦੇ ਆ ਨਾ, ਉਹ ਉਸ ਜਗ੍ਹਾ ਤੇ ਪਤਾ ਕੀ ਲਿਖਿਆ ਹੋਇਆ ਆ? ਹਾਂਜੀ, ਪੜ੍ਹਾਂਗੇ 14 ਦੀ 26।
ਪਰ ਜਾਂ ਉਹ ਸਹਾਇਕ ਆਵੇ, ਜਿਹਨੂੰ ਮੈਂ ਤੁਹਾਡੇ ਕੋਲ ਪਿਤਾ ਦੇ ਵੱਲੋਂ ਘੱਲਾਂਗਾ, ਅਰਥਾਤ ਸੱਚਾਈ ਦਾ ਆਤਮਾ, ਜਿਹੜਾ ਪਿਤਾ ਵੱਲੋਂ ਨਿਕਲਦਾ ਹੈ, ਉਹ ਮੇਰੇ ਹੱਕ ਵਿੱਚ ਸਾਖੀ ਦੇਵੇਗਾ।
ਹਾਲੇਲੂਇਆ। ਕਹਿੰਦਾ ਉਹ ਜਿਹੜਾ ਪਵਿੱਤਰ ਆਤਮਾ, ਸਹਾਇਕ ਜਿਹੜਾ ਆ, ਪਿਤਾ ਵੱਲੋਂ ਆਉਂਦਾ ਆ, ਉਹ ਜਦ ਤੁਹਾਡੇ ਕੋਲ ਆਵੇਗਾ, ਕਿਹਦੀ ਸਾਖੀ ਦੇਵੇਗਾ ਜੀ? ਪਰਮੇਸ਼ਰ ਦੀ, ਪ੍ਰਭੂ ਯਿਸੂ ਮਸੀਹ ਦੀ ਸਾਖੀ ਦੇਵੇਗਾ। ਹਾਂਜੀ।
ਅਤੇ ਤੁਸੀਂ ਵੀ ਗਵਾਹ ਹੋ ਕਿ ਕਿਉਂਕਿ ਤੁਸੀਂ ਮੁੱਢੋਂ ਮੇਰੇ ਨਾਲ ਰਹੇ ਹੋ।
ਹਾਂਜੀ, ਅੱਗੇ ਅੱਗੇ।
ਅਤੇ ਤੁਸੀਂ ਵੀ ਗਵਾਹ ਹੋ, ਕਿਉਂਕਿ ਤੁਸੀਂ ਮੁੱਢੋਂ ਮੇਰੇ ਨਾਲ ਰਹੇ ਹੋ।
ਹਾਲੇਲੂਇਆ। ਪਰ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ, ਜਿਹਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਕੁਝ ਸਿਖਾਏਗਾ ਅਤੇ ਸਭੋ ਕੁਝ ਜੋ ਮੈਂ ਤੁਹਾਨੂੰ ਆਖਿਆ ਹੈ, ਤੁਹਾਨੂੰ ਚੇਤੇ ਕਰਾਵੇਗਾ। ਹਾਲੇਲੂਇਆ। ਵਚਨ ਕੀ ਕਹਿੰਦਾ ਆ? ਜਿਹੜਾ ਉਹ ਪਵਿੱਤਰ ਆਤਮਾ ਪਰਮੇਸ਼ਰ ਵੱਲੋਂ ਆਵੇਗਾ, ਪਹਿਲੇ ਗੱਲ ਉਹ ਤੁਹਾਨੂੰ ਸਿਖਾਵੇਗਾ ਉਹ। ਹਾਲੇਲੂਇਆ। ਵਚਨ ਸਿਖਾਵੇਗਾ। ਦੂਸਰੀ ਗੱਲ ਇਹ ਆ ਕਿ ਪ੍ਰਭੂ ਯਿਸੂ ਮਸੀਹ ਦੀਆਂ ਗੱਲਾਂ ਤੁਹਾਨੂੰ ਕੀ ਕਰੇਗਾ? ਉਹ ਚੇਤੇ ਕਰਾਵੇਗਾ ਕਿ ਪ੍ਰਭੂ ਨੇ ਸਾਡੇ ਨਾਲ ਇਦਾਂ ਬੋਲਿਆ, ਪ੍ਰਭੂ ਨੇ ਸਾਨੂੰ ਇਦਾਂ ਕਿਹਾ। ਦੋ ਖਾਸੀਅਤਾਂ ਹੋਣਗੀਆਂ ਉਹਦੇ ਪਵਿੱਤਰ ਆਤਮਾ ਦੇ ਵਿੱਚ। ਪਹਿਲੀ ਗੱਲ ਉਹ ਕਿ ਉਹ ਤੁਹਾਨੂੰ ਵਚਨ ਸਿਖਾਵੇਗਾ। ਅੱਜ ਅਸੀਂ ਕਹਿੰਦੇ ਸਾਨੂੰ, ਅਸੀਂ ਵਚਨ ਪੜ੍ਹਦੇ, ਸਾਨੂੰ ਸਮਝ ਨਹੀਂ ਆਉਂਦੀ ਹੈਗੀ। ਪਹਿਲੀ ਗੱਲ ਪਵਿੱਤਰ ਆਤਮਾ ਦੀ ਨਿਸ਼ਾਨੀ ਇਹ ਹੋਵੇਗੀ ਕਿ ਉਹ ਤੁਹਾਨੂੰ ਵਚਨ ਤੇ ਕੀ ਕਰੇਗਾ? ਸਿਖਾਲੇਗਾ। ਔਰ ਉਹ ਪ੍ਰਭੂ ਦੀਆਂ ਗੱਲਾਂ ਤੁਹਾਨੂੰ ਦੱਸੇਗਾ ਕਿ ਪ੍ਰਭੂ ਨੇ ਤੁਹਾਡੇ ਨਾਲ ਆਹ ਬੋਲਿਆ, ਪ੍ਰਭੂ ਨੇ ਤੁਹਾਡੇ ਨਾਲ ਆਹ ਬੋਲਿਆ। ਹਾਲੇਲੂਇਆ, ਹਾਲੇਲੂਇਆ। ਹਾਂਜੀ, ਫਿਰ ਤੋਂ ਇੱਥੋਂ ਪੜ੍ਹਾਂਗੇ 5 ਅਧਿਆਇ।
ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਿਸ ਹੋਣਗੇ।
ਹਾਲੇਲੂਇਆ। ਜਿਹੜੇ ਹਲੀਮ ਆ, ਜਿਹੜੇ ਅੰਦਰੋਂ ਨਮਰ ਆ, ਉਹ ਧਰਤੀ ਦੇ ਕੀ ਹੋਣਗੇ ਜੀ? ਉਹ ਵਾਰਿਸ ਹੋਣਗੇ।
ਵਾਰਿਸ।
ਹਾਂਜੀ।
ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ।
ਹਾਲੇਲੂਇਆ। ਜਿੱਦਾਂ ਦੇ ਤੁਸੀਂ, ਜੋ ਤੁਸੀਂ ਪ੍ਰਭੂ ਦੇ ਕੋਲੋਂ ਮੰਗਦੇ ਹੋ, ਕਿਉਂਕਿ ਜਦੋਂ ਅਸੀਂ 6 ਦੀ 32 ਚ ਪੜ੍ਹਦੇ ਆ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ, ਦੁਨੀਆ ਦੇ ਲੋਕ ਇਹਨਾਂ ਚੀਜ਼ਾਂ ਨੂੰ ਭਾਲਦੇ ਫਿਰਦੇ ਆ, ਪਰ ਤੁਹਾਡਾ ਸੁਰਗੀ ਬਾਪ ਜਾਣਦਾ ਆ ਕਿ ਤੁਹਾਨੂੰ ਕਿਹਨਾਂ ਵਸਤਾਂ ਦੀ ਲੋੜ ਆ। ਕਹਿੰਦਾ, ਪ੍ਰਭੂ ਕਹਿੰਦੇ ਕਿ ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ, ਜਿਹੜੀਆਂ ਵਸਤਾਂ ਤੁਸੀਂ ਲੱਭਦੇ ਹੋ, ਤੁਹਾਨੂੰ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਆ, ਉਹ ਕੀ ਕੀਤੇ ਜਾਣਗੇ? ਰਜ਼ਾਏ ਜਾਣਗੇ। ਹਾਂਜੀ।
ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ।
ਹਾਲੇਲੂਇਆ। ਪ੍ਰਭੂ ਕਹਿੰਦੇ, ਜੇ ਤੁਹਾਡੇ 'ਚ ਦਇਆ ਆ, ਪ੍ਰੇਮ ਆ, ਆਤਮਾ ਦਾ ਪਹਿਲਾ ਫਲ ਕੀ ਹੈ ਜੀ? ਪ੍ਰੇਮ। ਹਾਲੇਲੂਇਆ।
ਹਾਲੇਲੂਇਆ।
ਔਰ ਪ੍ਰਭੂ ਨੇ ਵੀ ਕਿਹਾ, ਜੇ ਤੁਸੀਂ ਮੇਰੇ ਨਾਲ ਪ੍ਰੇਮ ਕਰਦੇ ਨਾ, ਪਿਆਰ ਕਰਦੇ ਆ, ਤੇ ਮੇਰੇ ਵਚਨਾਂ ਦੀ ਕੀ ਕਰੋਗੇ ਤੁਸੀਂ?
ਪਾਲਣਾ।
ਧੰਨ ਉਹ ਜਿਹੜੇ ਦਇਆਵਾਨ ਆ, ਉਹਨਾਂ ਤੇ ਕੀ ਕੀਤੀ ਜਾਊਗੀ?
ਦਇਆ।
ਅਗਰ ਕਿਸੇ ਤੇ ਤੁਸੀਂ ਦਇਆ ਕਰੋਗੇ ਨਾ, ਬਦਲੇ 'ਚ ਤੁਹਾਡੇ ਉੱਤੇ ਵੀ ਦਇਆ ਕੀਤੀ ਜਾਊਗੀ। ਹਾਲੇਲੂਇਆ। ਜੇ ਸੋ ਕਰੋਗੇ ਤਾਂ ਕੀ ਕੀਤੇ ਜਾਓਗੇ? ਸ਼ਾਂਤੀ, ਆਟੋਮੈਟਿਕ ਪ੍ਰਭੂ ਦੀ ਸ਼ਾਂਤੀ ਤੁਹਾਡੇ ਉੱਤੇ ਆਵੇਗੀ। ਅੱਜ ਅਸੀਂ ਮੰਗਦੇ ਆ, ਮਿਲਦੀ ਨਹੀਂ ਹੈਗੀ। ਹਾਲੇਲੂਇਆ।
ਹਾਲੇਲੂਇਆ।
ਅੱਜ ਅਸੀਂ ਜ਼ੋਰ ਮਾਰਦੇ ਆ, ਮਿਲਦਾ ਨਹੀਂ ਹੈਗਾ, ਕਿਉਂਕਿ ਮਿਲਣਾ ਏਦਾਂ ਆ ਕਿ ਜਿੱਦਾਂ ਜਿੱਦਾਂ ਤੁਸੀਂ ਵਚਨ ਦੇ ਉੱਤੇ, ਵਚਨ ਨੂੰ ਫੋਲੋ ਕਰੀ ਜਾਓਗੇ, ਵਚਨ ਨੂੰ ਮੰਨੋਗੇ। ਵਚਨ ਨੂੰ ਮੰਨਣਾ ਜ਼ਰੂਰੀ ਆ, ਕੱਲੀ ਖਾਲੀ ਨਿਹਚਾ ਨਹੀਂ। ਹਾਲੇਲੂਇਆ।
ਹਾਲੇਲੂਇਆ।
ਉਹ ਵਚਨ 'ਚ ਲਿਖਿਆ ਆ, ਜਦੋਂ ਰੋਮੀਆਂ ਦੀ ਕਿਤਾਬ 'ਚ ਅਸੀਂ ਪੜ੍ਹਦੇ ਆ ਨਾ, ਇਹ ਨਿਹਚਾ ਦੀ ਬਾਣੀ ਆ, ਵਿਸ਼ਵਾਸ ਦੀ ਬਾਣੀ ਆ ਇਹ। ਹਾਲੇਲੂਇਆ। ਨਿਹਚਾ ਵੀ ਕਰਨੀ, ਵਿਸ਼ਵਾਸ ਵੀ ਕਰਨਾ ਔਰ ਵਚਨ ਨੂੰ ਵੀ ਮੰਨਣਾ ਆ, ਵਚਨ ਉੱਤੇ ਚੱਲਣਾ ਆ। ਔਰ ਜਦੋਂ ਵਚਨ ਉੱਤੇ ਚੱਲੋਗੇ, ਤੁਹਾਡਾ ਕੀ ਹੋਵੇਗਾ? ਭਲਾ ਹੋਵੇਗਾ। ਫਿਰ ਕੋਈ ਚੰਗੀ ਵਸਤ ਪਰਮੇਸ਼ਰ ਤੁਹਾਡੇ ਤੋਂ ਰੋਕ ਕੇ ਨਹੀਂ ਰੱਖੇਗਾ। ਹਾਲੇਲੂਇਆ। ਹਾਲੇਲੂਇਆ। ਹੁਣ ਸਾਡਾ ਬੱਚਾ ਹੈ ਛੋਟਾ, ਜੋ ਇਹਦੇ ਹੱਕ ਵਿੱਚ ਆ ਨਾ, ਜੋ ਇਹਦੇ ਲਈ ਫਾਇਦੇ ਲਈ ਆ, ਆਪਾਂ ਓਨਾ ਇਹਨੂੰ ਦਿੰਨੇ ਆ, ਇਸ ਤੋਂ ਵਾਧੂ ਤਾਂ ਨਹੀਂ ਦਿੰਨੇ ਅਸੀਂ। ਹਾਲੇਲੂਇਆ। ਸਾਨੂੰ ਪਤਾ ਕਿ ਜੇ ਅਸੀਂ ਇਹਨੂੰ ਵਾਧੂ ਦੇ ਦਿੱਤਾ, ਇਹਨੇ ਕੀ ਕਰਨਾ ਹੈ? ਉਹ ਖਰਾਬ ਕਰਨਾ ਆ। ਹਾਲੇਲੂਇਆ। ਇਸੇ ਤਰ੍ਹਾਂ ਸਾਡਾ ਪਰਮੇਸ਼ਰ ਆ, ਜਿੰਨੀ ਕਪੈਸਿਟੀ ਆ, ਪਰਮੇਸ਼ਰ ਓਨਾ ਦਿੰਦਾ ਆ। ਹਾਲੇਲੂਇਆ। ਉਸ ਤੋਂ ਵਾਫਰ ਵੱਧ ਨਹੀਂ ਦਿੰਦਾ ਪਰਮੇਸ਼ਰ। ਹੁਣ ਭੁੱਖ ਤਾਂ ਦੋ ਰੋਟੀਆਂ ਦੀ ਆ, ਜਦੋਂ ਤਿੰਨ ਜਾਂ ਚਾਰ ਖਾ ਲਈਆਂ ਤਾਂ ਫਿਰ ਔਖਾ ਹੀ ਆ ਹੋਣਾ। ਹਾਲੇਲੂਇਆ। ਜਿੱਦਾਂ ਜਿੱਦਾਂ ਤੁਹਾਡੀ ਕਪੈਸਿਟੀ ਵਧਣੀ ਸ਼ੁਰੂ ਹੋ ਜਾਣੀ ਆ, ਜਿੱਦਾਂ ਜਿੱਦਾਂ ਤੁਸੀਂ ਵਚਨ ਤੇ ਚੱਲਣਾ, ਕਪੈਸਿਟੀ ਦਾ ਮਤਲਬ ਜਿੱਦਾਂ ਜਿੱਦਾਂ ਤੁਸੀਂ ਵਚਨ ਤੇ ਚੱਲਣਾ ਸ਼ੁਰੂ ਕਰ ਦੇਣਾ, ਫੋਕਾ ਪਿਆਰ ਨਹੀਂ ਪ੍ਰਭੂ ਮੰਗਦਾ। ਪ੍ਰਭੂ, ਮੈਂ ਤੈਨੂੰ ਬੜਾ ਪਿਆਰ ਕਰਦਾ ਹਾਂ। ਯਹੂਦਾ ਵੀ ਬਹੁਤ ਪਿਆਰ ਕਰਦਾ ਸੀ। ਹਾਲੇਲੂਇਆ। ਥੈਲੀ ਉਹਦੇ ਕੋਲ ਰਹਿੰਦੀ ਸੀ। ਐਦਾਂ ਦਾ ਪ੍ਰਭੂ ਪਿਆਰ ਨਹੀਂ ਮੰਗਦਾ। ਜੇ ਅਸੀਂ ਮੰਨ ਲਓ ਕਿ ਸਾਡਾ ਬੱਚਿਆਂ ਨਾਲ ਮੋਹ ਜ਼ਿਆਦਾ ਹੋ ਗਿਆ, ਤਾਂ ਵੀ ਪ੍ਰਭੂ ਨਾਲ ਪਿਆਰ ਘਟ ਗਿਆ। ਹਾਲੇਲੂਇਆ। ਮੰਨ ਲਓ ਜੇ ਸਾਡਾ ਪੈਸੇ ਨਾਲ ਪਿਆਰ ਹੋ ਗਿਆ, ਤਾਂ ਵੀ ਪ੍ਰਭੂ ਨਾਲ ਪਿਆਰ ਘਟ ਗਿਆ। ਕੁੱਲ ਮਿਲਾ ਕੇ ਜੇ ਤੁਹਾਡਾ ਉੱਤਮ ਪ੍ਰੇਮ ਪਰਮੇਸ਼ਰ ਦੇ ਨਾਲ ਆ, ਤਾਂ ਸਾਰੀਆਂ ਬਾਸਾਂ ਰਲ ਕੇ ਤੁਹਾਡਾ ਕੀ ਕਰਨਾ ਸ਼ੁਰੂ ਕਰ ਦੇਣਾ ਉਹਨਾਂ ਨੇ? ਹਾਲੇਲੂਇਆ। ਉਹ ਕਿਉਂਕਿ ਵਚਨ 'ਚ ਲਿਖਿਆ ਹੋਇਆ ਆ, ਜਿਹੜੇ ਸ਼ੁਭ ਕੰਮਾਂ ਲਈ ਰਚੇ ਗਏ ਆ, ਸਾਰੀਆਂ ਬਾਸਾਂ ਰਲ ਕੇ ਉਹਨਾਂ ਦਾ ਕੀ ਕਰਨਗੀਆਂ? ਸਾਰੀਆਂ ਦੁਨੀਆ ਦੀਆਂ ਸ੍ਰਿਸ਼ਟ, ਦੁਨੀਆ ਦੀਆਂ ਸਾਰੀਆਂ ਬਾਸਾਂ, ਜਿੰਨਾ ਕੁਛ ਆ, ਉਹਨਾਂ ਨੇ ਤੁਹਾਡਾ ਭਲਾ ਮੰਗਣਾ ਸ਼ੁਰੂ ਕਰ ਦੇਣਾ। ਹਾਲੇਲੂਇਆ। ਅੱਜ ਹਾਲਤ ਕੀ ਆ? ਜੇ ਬੱਚਿਆਂ ਚੋਂ ਮੋਹ ਹਟਿਆ ਤੇ ਸਾਡਾ ਇੱਧਰ ਪਿਆਰ, ਪੈਸੇ ਨਾਲ ਪਿਆਰ ਹੋ ਗਿਆ। ਜੇ ਪੈਸੇ ਨਾਲੋਂ ਪਿਆਰ ਹਟ ਗਿਆ, ਹੋਰ ਪਾਸੇ ਹੋ ਗਿਆ, ਕਿਉਂਕਿ ਸ਼ੈਤਾਨ ਜਿਹੜਾ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ, ਉਹਦੇ ਹਥਿਆਰ ਆ ਇਹ। ਹਾਲੇਲੂਇਆ। ਪੈਸਾ ਮਾੜਾ ਨਹੀਂ ਹੈਗਾ, ਪਰ ਪੈਸੇ ਨਾਲ ਪਿਆਰ ਨਹੀਂ। ਹਾਲੇਲੂਇਆ। ਜਦੋਂ ਤੁਸੀਂ ਪੈਸੇ ਨਾਲ ਪਿਆਰ ਕਰਨਾ ਛੱਡ ਦਿੱਤਾ ਨਾ, ਉਸ ਤੋਂ ਗਾਂਹ ਫਿਰ ਪਰਮੇਸ਼ਰ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਣਾ ਤੁਹਾਡਾ, ਕਿਉਂਕਿ ਉਹ ਰੋੜੇ ਰੱਖਦਾ, ਉਹ ਮੂਹਰੇ ਕੀ ਰੱਖਦਾ ਆ? ਰੋੜੇ, ਲੋਭ, ਲਾਲਚ, ਐਦਾਂ ਦੀਆਂ ਚੀਜ਼ਾਂ ਮੂਹਰੇ ਸਿੱਟਦਾ ਹੈ। ਲੋਭ ਆ ਜੇ ਇਹਨੂੰ, ਇਹਨੂੰ ਲਾਲਚ ਆ ਜਾਏ, ਇਹਨੂੰ ਆਹ ਚੀਜ਼ ਆ ਜਾਏ, ਜੇ ਉਧਰੋਂ ਹਟ ਕੇ ਤੈਨੂੰ ਵਿਭਚਾਰ ਚ ਪਾ ਦੇਣਾ, ਉਹ ਉਧਰੋਂ ਨਿਕਲਿਆ ਤੈਨੂੰ ਅਗਲੀ ਸਟੇਜ ਚ ਪਾ ਦੇਣਾ। ਉਹਦਾ ਕੰਮ ਇਦਾਂ ਦਾ ਆ। ਉਹਨੂੰ ਇਹ ਆ ਕਿ ਇਹਨੂੰ ਅਸਲੀ ਚੀਜ਼ ਨਾ ਮਿਲ ਜਾਵੇ, ਅਸਲੀ ਚੀਜ਼। ਹਾਲੇਲੂਇਆ। ਕਿਉਂਕਿ ਅਸਲੀ ਜਿਹੜਾ ਉਹ ਹੀਰਾ ਆ। ਪ੍ਰਭੂ ਕੀ ਆ ਜੀ? ਹੀਰਾ ਆ, ਜਿਹੜੀ ਪੂਰਾ ਤੁਸੀਂ ਆਪਣਾ ਸਭ ਕੁਝ ਵੇਚ ਕੇ ਵੀ ਉਹਨੂੰ ਮੁੱਲ ਨਹੀਂ ਲੈ ਸਕਦੇ, ਪਰ ਉਹ ਪਤਾ ਨਹੀਂ ਕਿਹਨੂੰ ਦੇ ਦੇਣਾ ਉਹਨੇ, ਖੁਸ਼ ਹੋ ਕੇ ਪਰਮੇਸ਼ਰ ਨੇ ਦੇ ਦੇਣਾ ਉਹਨੂੰ। ਹਾਲੇਲੂਇਆ, ਹਾਲੇਲੂਇਆ।